ਹਾਂਜੀ ਦਰਸ਼ਕ ਵੀਰੋ, ਹੁਣ ਤੁਹਾਨੂੰ ਦਿਖਾਉਣੇ ਬਾਈ ਦੇ ਕਬੂਤਰ। ਵੀਡੀਓ ਆਪਾਂ ਕਰ ਲਈ ਸੀ ਤੇ ਇਸ ਤੋਂ ਪਹਿਲਾਂ ਮੈਂ ਧੰਨਵਾਦ, ਮੈਂ ਵੀਡਿਓ ਪਹਿਲਾਂ ਵੀ ਵਿੱਚ ਬੋਲਤਾ ਸੀ ਬਾਈ ਦਾ, ਰਾਹੁਲ ਦਾ ਨਾਂ, ਬਾਈ ਰਾਹੁਲ ਗੰਗਾ ਤੇ ਬਾਈ ਆਪਣਾ ਜਸਨ ਮਿਠੜੀ ਤੇ ਇਧਰ ਭਰਾ ਜਸਨ ਜਿਹੜਾ ਬ੍ਰਦਰ ਆ ਬਾਈ ਦਾ, ਠੀਕ ਆ। ਤੇ ਬਾਕੀਆਂ ਦਾ ਬਾਈ ਦੱਸੋ ਕਿਹੜੇ ਕਿਹੜੇ ਵੀਰ ਨੇ?
ਕੁਲਦੀਪ ਬਾਈ, ਆਹ ਛਿੰਦਾ ਮੁੰਡਾ ਮੱਟ ਪਿੰਡ ਤੋਂ, ਤੇ ਆਹ ਅਮਨਾ ਗਦਰਾਣਾ ਤੋਂ, ਤੇ ਆਹ ਮੁੰਡਾ ਨਰੰਗ ਤੋਂ ਆ, ਕੋਚੀ।
ਠੀਕ ਹੈ ਬਾਈ ਜੀ। ਨਰੰਗ।
ਨਰੰਗ ਪਿੰਡ ਰਹਿ ਗਿਆ ਰਾਮੇ ਦੇ ਨਾਲ।
ਓਕੇ।
ਤੇ ਆਹ ਵੀ ਰਾਜਾ ਨਰੰਗ ਤੋਂ। ਇਹ ਆਪਣੇ ਨਾਲ ਬਹੁਤ ਸਾਲਾਂ ਦਾ ਹੈ। ਮੰਨ ਕੇ ਚੱਲ ਅੱਜ ਤੋਂ ਜਦੋਂ 8-9 ਸਾਲ ਹੀ ਹੋ ਗਏ ਬੰਦੇ ਨੂੰ ਆਪਣੇ ਨਾਲ ਕਬੂਤਰਬਾਜੀ ਕਰਾਉਂਦੇ ਨੂੰ।
ਠੀਕ ਹੈ ਬਾਈ। ਓਕੇ।
ਤੇ ਉਹ ਭਤੀਜ ਆਪਣਾ ਮਲਕਪੁਰ ਤੋਂ ਹਰਸ਼।
ਮਲਕਪੁਰਾ।
ਹਾਂ, ਇਹ ਵੈਸੇ ਨਵਾਂ ਸ਼ੌਂਕ ਜਿਹਾ ਇਹਨੂੰ, ਬਾਹਲਾ ਇੰਨਾ ਕਬੂਤਰਬਾਜ਼ ਹੈ ਨਹੀਂਗਾ, ਸ਼ੌਂਕ ਵਾਲਾ ਹੀ ਹੈ ਇਕੱਲਾ।
ਅੱਛਾ, ਅਜੇ ਨਵਾਂ ਆਇਆ।
ਹਾਂ ਨਵਾਂ, ਬਸ ਇਹ ਸਟੋਰੀਆਂ ਸਟਾਰੀਆਂ ਪਾਉਣ ਵਾਲੇ ਜਵਾਕ ਹੈ।
ਹਾਂ ਚਲੋ, ਤੇ ਹੁਣ ਤੁਹਾਨੂੰ ਦਿਖਾਉਂਦੇ ਆ ਬਾਈ ਕਬੂਤਰ ਕਿੱਥੇ ਕਿੱਥੇ ਉੱਡੇ ਨੇ ਜਾਂ ਨਸਲ ਕਿਹੜੀ ਕਿਹੜੀ ਆ, ਉਹ ਸਾਰੇ ਕਬੂਤਰ ਦਿਖਾਉਂਦੇ ਤੁਹਾਨੂੰ। ਕੱਢ ਬਾਈ ਕਬੂਤਰ। ਇਹ ਕਿਹੜਾ ਹੈਗਾ?
ਕੁਲਦੀਪ ਬਈ, ਇਹ ਆਪਣੇ ਬੇਗੋਂ ਜਿਹੜਾ ਵੱਡਾ ਜੋੜਾ ਆਇਆ ਸੀ ਲਾਲ ਚੀਨਾ, ਸਾਵੇਂ ਅਸੀਂ ਗੁਲਾਬੀ ਪਿੱਟ ਵਾਲੀ ਵੀ ਕਹਿੰਦੇ ਸੀ, ਇਹ ਸਾਵੇਂ ਕਬੂਤਰ ਆ ਬਾਈ ਉਹ।
ਓਕੇ।
ਤੇ ਇਹ ਥੋੜੇ ਘਰੇ ਬਾਹਰ ਡਾਵੇ ਆ, ਨਜਾਇਜ਼ ਡੱਕ ਲੈ ਤਰਕ ਹੈਗੀ ਹੈ ਕਬੂਤਰਾਂ 'ਚ, ਪਰ ਮੈਂ ਬਲੱਡ ਲਾਈਨ ਸਾਵੀਂ ਬਚਾਈ ਬੈਠਾ।
ਜ਼ਿਆਦਾ ਉੱਡਦੇ ਆ?
ਜ਼ਿਆਦਾ ਉੜਦੇ ਆ, ਪਰ ਜ਼ਿਆਦਾ ਬਲੱਡ ਲਾਈਨ ਇਹ ਕਬੂਤਰਾਂ ਤਿਆਰ ਹੋਈ ਆ ਆਪਣੀ। ਖੱਟਾਂ ਵਾਲੇ ਵੀ ਇਹਨਾਂ ਤੋਂ ਬਣੇ, Cheene ਵੀ ਇਹਨਾਂ ਚੋਂ ਬਣੇ, ਜਾਂ Cheene ਪਾਏ ਜਿਹੜੇ, ਤੇ ਬਸ ਸਾਹਮਣੇ ਬੈਠਾ ਬਲੱਡ ਲਾਈਨ। ਇਹ ਹੈ ਥੋੜੇ ਕੌੜੇ।
ਹੈ ਕਿਹੜੇ ਨੇ?
ਇਹ ਬੇਗੇ ਆਇਆ ਸੀ ਬਾਈ, ਬੇਗੇ ਦੋ ਜੋੜੇ ਆਏ ਸੀ, ਇੱਕ ਚਿੱਟੀਆਂ ਵਾਲਾ ਜਿਹਨੂੰ ਮੁਖਤਿਆਰ ਵਾਲੇ ਕਹਿੰਦੇ, ਇੱਕ ਇਹ ਜੋੜਾ ਵੀ ਆਇਆ ਸੀਗਾ।
ਓਕੇ
ਇਹ ਮੈਂ ਸਾਹਮਣੇ ਬੈਠਾ ਬਸ ਨਸਲ ਬੇਸ ਤੇ ਕਿ ਆਪਣੇ ਕੋਲ ਪੁਰਾਣੀ ਇਹ ਬਲੱਡ ਲਾਈਨ ਹੈਗੀ ਹੈ।
ਓਕੇ।
ਬੱਚੇ ਬਾਹਲੇ ਨਹੀਂ ਕਦੇ ਕਢਾਏ ਇਹਨਾਂ ਦੇ, ਇਹਦੇ ਬੱਚੇ ਵੀ ਨਹੀਂ ਕਢਾਏ, ਬਸ ਸਾਂਭ ਕੇ ਰੱਖ ਰੱਖੀ ਹੈ।
ਤੁਸੀਂ ਬੱਚੇ ਕਢਾਉਣੇ ਕਿਵੇਂ ਉਹਨਾਂ ਦੇ ਵੀਰੇ, ਕਿਹੜੇ ਨਾਲ ਲਾਈ?
ਇਹ ਬਾਈ ਯਾਰ ਅਸਲ ਵਿੱਚ ਜਿਹੜੇ ਖੱਟੀਆਂ ਵਾਲੇ ਬਣੇ ਸੀ ਉਹ ਇਹਨਾਂ 'ਚ ਹੀ ਬਣੇ ਸੀਗੇ। ਇਹ ਕਿਸੇ ਮਰਜ਼ੀ ਨਾਲ ਪਾ ਲਏ, ਡਾਨ ਵਧਾ ਆਉਂਦੇ ਆ, ਨਾ ਜਾਣ ਵਾਲੇ ਕਬੂਤਰ ਨਾਲ ਪਾਉਣੇ ਪੈਂਦੇ ਥੋੜੇ ਜਿਹੇ, ਡੱਕ ਲੈ ਕਬੂਤਰ ਠੰਡੇ ਪਾਉਣੇ ਪੈਂਦੇ ਆ।
ਓਕੇ, ਠੰਡੇ ਨਾਲ ਪਾਉਣੇ ਪੈਂਦੇ।
ਤੇ ਮੰਨ ਕੇ ਚਲੋ ਬਾਜ਼ੀਆਂ ਵੀ ਦਿੱਤੇ ਆ ਕਬੂਤਰ, ਕੋਈ ਦੋ ਨੇ ਵੱਡੇ ਪਿੰਡਾਂ ਛੱਡ ਲੈਂਦੇ ਅਸੀਂ, ਪਰ ਉਹ ਡੱਕ ਹੋਣ ਕਰਕੇ ਮੈਂ ਘੱਟ ਬੱਚਿਆਂ ਨੇ ਕੀਤਾ, ਕਿਉਂਕਿ ਪਿੰਡ ਛੋਟਾ ਛੱਡਣ ਦਾ ਅੱਜ ਕੱਲ੍ਹ ਛੋਟੇ ਪਿੰਡਾਂ ਦੇ ਬਾਜ਼ੀਆਂ ਬਾਹਲੀਆਂ ਹੋਣ ਲੱਗ ਗਈਆਂ।
ਬਸ ਬਸ ਬਸ, ਦਿਖਾਇਓ ਪੱਲਾ ਪੁੱਲਾ ਖੋਲ ਕੇ।
ਇਹ ਵੀ ਬੱਚੇ ਨਹੀਂ ਉੱਡਦੇ, ਐਂ ਪਤਾ ਕਿਹਦੇ ਕੋਠਿਆਂ ਤੇ ਬੈਠੀ ਜਾਣਾ, ਜਦੋਂ ਫਰਸਰ ਹੋ ਗਏ ਫਿਰ ਉੱਡਦੇ ਆ ਬਾਈ ਇਹ।
ਓਕੇ, ਬੱਚੇ ਆਉਂਦੇ ਉੱਡਦੇ ਹੀ ਨਹੀਂ।
ਜਮੇ ਨਹੀਂ ਬਾਈ, ਐ ਹੀ ਪਤਾ ਭਜਾਉਣ ਵੇਲੇ ਬਹੁਤ ਤੰਗ ਕਰਦੇ ਆ, ਫੜ ਫੜ ਲਿਆਉਣੇ ਪੈਂਦੇ ਆ।
ਪੈਰ ਦਿਖਾਇਓ ਪੈਰ। ਉਹਦੀ ਬੰਦੇ ਤਾਂ ਉਹਦੀ ਅੱਕ ਜਾਂਦੇ ਹੋਣਗੇ ਪਹਿਲਾਂ ਵੈਸੇ।
ਹਾਂ, ਜਿਹੜੇ ਬਹਿ ਕੇ ਹੌਲੀ ਬਹੁਤ ਔਖੀ ਗਈ ਇਹਦੇ ਤੇ ਦਾਅਵੇ ਵਾਲੇ ਆ।
ਓਕੇ ਓਕੇ ਲਿਓ ਜੀ, ਅਗਲਾ ਦਿਖਾਇਓ। ਔਰ ਇੱਧਰ ਆ ਜੀ।
ਤੇ ਆਹ ਬਈ ਉਹ ਮੁਖਤਿਆਰ ਵਾਲੇ ਸਾਵੇਂ ਚਿੱਟੀਆਂ ਵਾਲੇ ਕਬੂਤਰ ਬੇਗੇ ਵਾਲੇ, ਇਹ ਇਹਨਾਂ ਦੀ ਬਲੱਡ ਲਾਈਨ ਸਭ ਤੋਂ ਵੱਧ ਉੱਡੇ ਕਬੂਤਰ ਇਹ।
ਮੁਖਤਿਆਰ ਵੱਡਾ ਜੀ।
ਇਹ ਵੱਡੀ ਕਬੂਤਰੀ ਆਪਣੀ ਵੈਸੇ ਘੁੰਮਣੀ ਚ ਆ ਗਈ ਸੀ, ਸਿਰ ਮਾੜਾ ਮਾੜਾ ਮਾਰਦੀ ਐ, ਬਿਮਾਰੀ ਆ ਗਈ ਸੀ ਤਾਂ ਕਰਕੇ।
ਹੁਣ ਠੀਕ ਆ?
ਹਾਂ ਬਈ ਬਿਲਕੁਲ ਠੀਕ ਆ ਹੁਣ।
ਹੁਣ ਉਹ ਮਤਲਬ ਬੱਚਿਆਂ ਦੀ ਰੱਖੀ ਹੈ।
ਬੱਚਿਆਂ ਨੇ ਬਈ ਵੱਡੀ ਕਬੂਤਰੀ ਆ ਬਈ ਇਹ।
ਓਕੇ, ਜਿਹੜਾ ਤੁਹਾਡਾ ਉੱਡਿਆ ਵਾ ਹੋਇਆ ਨਾ ਕੋਈ ਜਾਨਵਰ, ਉਹ ਵਿੱਚ ਦੱਸ ਦਿਓ, ਠੀਕ ਆ?
ਕੋਈ ਗੱਲ ਨਹੀਂ ਵੀਰੇ।
ਇਹ ਮੇਰੇ ਧਿਆਨ ਤੋਂ ਨਿਕਲ ਜਾਣਾ।
ਆਹ ਵੀ ਉਹਨਾਂ ਚੋਂ ਆ ਬਈ, ਆਹ ਵੱਡਾ ਕਿਹੜਾ ਜੋੜਾ ਆਇਆ ਸੀ ਡਾਇਰੈਕਟ ਪੋਤੀ ਜਗ੍ਹਾ ਵੱਡੇ ਸਾਮਾ ਬਲੱਡ ਲਾਈਨ।
ਵੱਡੇ ਦੀ ਡਾਇਰੈਕਟ ਪੋਤੀ।
ਹਾਂ ਸਾਵੇਂ ਪਿਓਰ।
ਠੀਕ ਹੈ ਬਾਈ, ਇਹ ਕਿਹਦੇ ਨਾਲ ਲੱਗ ਗਿਆ?
ਇਹ ਬਈ ਕਿਵੇਂ?
ਕਿਹਦੇ ਨਾਲ ਲਾਈ ਵੀ ਹੈ?
ਇੱਕ ਮੇਰੇ ਕੋਲ ਕਬੂਤਰ ਜਿਹੜਾ ਮੁੱਲ ਵਾਲਾ ਕਬੂਤਰ ਸੀ, ਉਹਨਾਂ ਲੱਗੀ ਵੀ, ਉਸ ਨੂੰ ਕਬੂਤਰ ਵੀ ਦਿਖਾਊਂਗਾ। ਉਹ ਮੁੱਲ ਵਾਲੇ ਕਬੂਤਰ ਨਾਲ ਲੱਗੀ ਵੀ ਹੈ।
ਮੁੱਲ ਵਾਲਾ ਕਿਹੜਾ ਚੋਂ?
42,000 ਦਾ ਬਾਈ ਚੰਡੀਗੜ੍ਹੋਂ ਲਿਆ ਸੀ ਮੁੱਲ।
ਕਿਹੜੀ ਨਸਲ ਚੋਂ?
ਉਹ ਬਾਈ ਐ ਨਹੀਂ ਦੱਸ ਸਕਦਾ, ਸੌਰੀ, ਕਿਉਂਕਿ ਉਹ ਬੰਦੇ ਨੇ ਮੇਰਾ ਮੂੰਹ ਬੰਨਿਆ ਹੋਇਆ, ਮੈਂ ਦੱਸ ਨਹੀਂ ਸਕਦਾ।
ਤੇ ਦਿਖਾਓ ਵੀ ਨਾ।
ਹਾਂ, ਉਹ ਮੈਂ ਤੁਹਾਨੂੰ ਕਬੂਤਰ ਦਿਖਾਊਂਗਾ। ਨਹੀਂ, ਐ ਕੋਈ ਚੱਕਰ ਨਹੀਂ, ਆਪਾਂ ਨੂੰ ਕਬੂਤਰ ਦਿਖਾਉਣਾ ਹੈ, ਦੇਖਣ ਵਾਲੇ ਪਛਾਣ ਜਾਣਗੇ ਉਹ ਕਬੂਤਰ।
ਚਲੋ ਪੈਰ ਦਿਖਾ ਦਿਓ ਚੰਗੀ ਤਰ੍ਹਾਂ, ਕਿਉਂਕਿ ਵੱਡੇ ਦੀ ਪੋਤੀ ਹੈ ਨਾ ਡਾਇਰੈਕਟ। ਲਓ ਜੀ,
ਬਾਕੀ ਬਈ ਪੈਰਾਂ ਪੂਰਾਂ ਨੂੰ ਮੈਂ ਤਾਂ ਇਹ ਗੱਲ ਮੰਨਦਾ ਨਹੀਂ, ਬਲੱਡ ਲਾਈਨ ਤਾਂ ਅੰਦਰੋਂ ਬੋਲਦੀ ਹੈ।
ਜਿਹੜੇ ਮੰਨਦੇ ਆ, ਜਿਹੜੇ ਮੰਨਦੇ ਆ ਉਹਨੂੰ ਦਿਖਾ ਦਿੰਦੇ ਆਪਾਂ।
ਹਾਂ, ਪੈਰਾਂ ਪੂਰਾਂ ਦਾ ਮੈਂ ਤਾਂ ਇਹ ਗੱਲ ਮੰਨਦਾ ਹੀ ਨਹੀਂਗਾ।
ਜਿਹੜੇ ਮੰਨਦੇ ਆ ਉਹ ਕਹਿੰਦੇ ਨੇ ਵੀ ਪੈਰ ਨਹੀਂ ਦਿਖਾਉਂਦੇ।
ਆਹ ਬਾਈ ਕੁਲਦੀਪ ਐਤਕੀ ਮੋਡੀ ਛੱਡੀ ਸੀਗੀ, ਉਹਦੇ ਹਨੇਰਾ ਆ ਗਿਆ, ਬਾਈ ਕਰ ਲਈ ਆ ਸੱਤ ਫਿਰਦਾ ਹੋ ਗਈ 12 ਚ ਕਰਤੀ ਹਨੇਰ ਤੋਂ ਪਹਿਲਾਂ ਵਾਲੇ ਕਬੂਤਰਾਂ ਚ।
ਹਾਂ,
ਤੇ ਉਹਦੇ ਨੇ 8 ਨੇ ਦਿਨ ਛੇ ਦੂਜੀ ਵਾਰ ਹਨੇਰਾ ਆਇਆ, ਫਿਰ ਗੰਗਾ ਜਾ ਵੜੀ।
ਅੱਛਾ,
ਅਗਲੇ ਦਿਨ 3 ਵਜੇ ਤੱਕ ਉੱਡੀ ਬਾਈ।
ਓਕੇ, ਇਹ
ਇਹ 3 ਵਜੇ ਛੱਪੜ ਚ ਰਹਿਣ ਲੱਗ ਗਈ ਜੀ, ਪਰ ਆ ਕੇ ਚੜਾ ਢਾਂਗੇ ਵਾਲਾ ਸੀ, ਛੱਪੜ ਤੇ ਬੈਠਣੀ ਦੇ ਢਾਂਗੇ ਚੜਾ ਲਈ ਉਦੋਂ ਬਾਅਦ।
ਓਕੇ, ਸਹੀ ਹੈ। ਇਹ ਵੀ ਹਰਿਆਣੇ 'ਚ ਹੀ ਆ?
ਆਹ ਮੋਡੀ ਆ ਰਾਹੁਲ ਦੇ ਨਾਲ ਪਿੰਡ ਆ, ਜਮਾਂ ਛੋਟਾ ਜਿਹਾ ਪਿੰਡ ਆ ਬਾਈ।
ਓਕੇ ਵਾਹ।
ਰਾਹੁਲ ਦੇ ਜਮਾਂ ਨਾਲ, ਰਾਹੁਲ ਦੇ ਪਿੰਡ ਜਾ ਵੜੀ ਸੀ, ਨੇਰੀ ਆ ਗਈ ਤੇ ਉੱਥੇ ਬਾਈ ਜਿੱਤ ਕੇ ਜਾ ਵੜੀ ਸੀ ਉੱਥੇ, ਨਿੱਕੇ ਪਿੰਡ ਨੇਰੀ ਰਹਿ ਗਈ ਪੱਟ ਕੇ।
ਓਕੇ, ਸਹੀ ਹੈ ਬਾਈ।
ਇਹ ਬਾਈ ਬਹੁਤ ਡਾਵੇ, ਨੀਵੀਂ ਨਹੀਂ ਉੱਡਦੇ ਇਹ।
ਕਲਫ ਲਾਉਂਦੇ ਤੁਸੀਂ ਵੀ?
ਮੈਂ ਕਲਫ ਬਾਈ, ਲਾਲ ਤੇ ਕਾਲਾ ਜ਼ਿਆਦਾ ਇਹੀ ਰੰਗ ਹੁੰਦਾ ਬਾਈ ਯਾਰ, ਫਿੱਟਦਾ ਨਹੀਂ ਰੰਗ, ਹਰਾ ਰੰਗ ਫਿੱਟ ਜਾਂਦਾ, ਲਾਲ ਵੀ ਘੱਟ ਫਿੱਟਦਾ ਤੇ ਉਹ ਵੀ ਘੱਟ ਫਿੱਟਦਾ, ਗੁਲਾਬੀ ਵੀ।
ਓਕੇ, ਜ਼ਿਆਦਾਤਰ ਕਲਫ ਹੀ ਚੰਗਾ ਮੰਨਦੇ ਹੋ? ਓਕੇ ਓਕੇ, ਸਹੀ ਹੈ ਬਾਈ। ਲਿਆਓ ਜੀ ਅਗਲਾ ਦਿਖਾਓ ਜੀ।
ਇਹ ਬਈ ਜਿਹੜੇ ਮੁੱਲ ਆਹ ਕਾਲੇ ਤੋਂ ਆਏ ਯੂਪੀ ਵਾਲੇ ਤੋਂ ਕਬੂਤਰ ਆਪਣੇ ਦੋਸਤ ਕੋਲੋਂ, ਇਹ ਉਹ ਬਲੱਡ ਲਾਈਨ ਆ ਬਾਈ।
ਓਕੇ।
ਇਹ ਜਮੇ ਨਹੀਂ ਜਾਂਦੇ, ਬਹੁਤ ਚੰਗਾ ਰਿਜ਼ਲਟ ਆਇਆ। ਇਹ ਸਰਦਾਰ ਕਬੀਰ ਕੋਟੀਆਂ ਵਾਲੇ ਕਬੂਤਰਾਂ ਚੋਂ ਹੈ, ਉਹਨਾਂ ਚੇਲਾ ਤੇ ਆਪਾਂ ਨੂੰ ਬਾਈ ਨੇ ਕਬੂਤਰ ਜੋੜਾ ਗਿਫਟ ਕੀਤਾ ਸੀ ਇੱਕ, ਆਪਾਂ ਤੋਂ ਵੀ ਲੈ ਜਾਂਦਾ, ਆਪਾਂ ਕਾਲੇ ਤੋਂ ਲਿਆਂਦਾ ਵੇ, ਉਹ ਆਪਾਂ ਤੋਂ ਵੀ ਲੈ ਜਾਂਦਾ, ਆਪਣੇ ਘਰ ਵਾਲੀ ਗੱਲ ਆ, ਆਪਣੇ ਭਰਾਵਾਂ ਵਾਲੀ ਗੱਲ ਸਾਡੀ।
ਤੁਸੀਂ ਕਾਲੇ ਤੋਂ ਲਿਆਂਦਾ ਵਾ? ਓਕੇ,
ਉਹ ਆਪਦੀ ਮਰਜ਼ੀ ਦਾ ਕੋਈ ਮਰਜ਼ੀ ਲੈ ਜੇ ਖੁੱਡੇ 'ਚ ਫੜ ਕੇ, ਤੇ ਆਪਾਂ ਉਹਦੇ ਕੋਈ ਮਰਜ਼ੀ ਚੱਕ ਲੈ, ਇਹ ਹਿਸਾਬ ਹੈ।
ਸਹੀ ਹੈ ਬਾਈ।
ਇਹ ਬਹੁਤ ਚੰਗਾ ਰਿਜ਼ਲਟ ਆਇਆ ਬਾਈ ਇਹਨਾਂ ਦਾ। ਇਹ ਕਾਲੇ ਜਿਹਨੇ ਵੀ ਕੱਢਦੇ ਆ ਪਿੱਛੇ ਜਾ ਕੇ, ਲੌਂਸ ਕਾਲੀ, ਪੱਤੀ ਕਾਲੀ, ਕੋਈ ਇਹੋ ਜਿਹੇ ਬੱਚੇ ਕੱਢਦੇ ਆ।
ਓਕੇ, ਕੁਛ ਲਾਸ ਕੱਢ ਜਾਂਦੇ ਵਿੱਚੋਂ।
ਹਾਂ ਹਾਂ, ਇਹ ਕਬੂਤਰ ਆ ਬਾਈ।
ਓਕੇ ਬਾਈ ਜੀ, ਚਲੋ ਪੀਰਕੋਟੀਏ ਵਾਲੇ ਨੇ ਕੁੱਲ ਮਿਲਾ ਕੇ ਇਹ ਉੱਪਰ ਪੀਰਕੋਟੀਆਂ ਚੋਂ।
ਹਾਂ ਹਾਂ, ਤੇ ਆਹ ਇਹ ਹੋਰ ਚੰਦ ਵਾਲੇ ਕਬੂਤਰ ਬਾਈ।
ਹਰਚੰਦ ਕਿੱਥੋਂ ਸੀ ਬੰਦਾ?
ਇਹ ਬਾਈ ਹਰੀਕਿਓਂ ਦਾ ਸੀ, ਇੱਧਰ ਠਾੜ ਚ ਹੀ ਪੈਂਦਾ ਪਿੰਡ, ਮੇਰੇ ਹੁਣ ਯਾਦ ਨਹੀਂ ਆਉਂਦਾ ਪਿੰਡ। ਆਪਾਂ ਬਾਬੇ ਬੂਟੇ ਤੋਂ ਆਏ ਆਪਣੇ ਕੋਲ ਬੇਗਿਓ, ਬੇਗੇ ਦਾ ਬਾਬੇ ਬੂਟਾ ਆਪਣੇ ਲਗਭਗ ਕਬੂਤਰ ਬਾਈ ਜਾਣੇ ਬੇਗੇ ਵਾਲੇ ਹੀ ਆ।
ਤੁਹਾਡੇ ਕੋਲ ਬੇਗੇ ਤੋਂ ਆਇਆ, ਠੀਕ।
ਤੇ ਇਹਦੀ ਐਤਕੀ ਲਹਿਰ ਉੱਡੀ ਆ ਬਾਈ।
ਓਕੇ, ਕੀ ਰਿਜ਼ਲਟ ਸੀ ਉੱਥੇ?
ਬਾਈ ਉੱਥੇ ਪੱਖਾ ਦਿੱਤਾ ਤੀਜੇ ਨਾਮ ਦਾ, ਤੇ ਆਪਣੀ ਹੱਲ ਗਈ ਸੀ ਧੀ ਦੀ ਸ਼ੇਰੀ, ਇਹਦੀ ਧੀ ਸੀ।
ਹਾਂ, ਇਹਦੀ ਧੀ ਸੀ? ਇਹਦੀ ਧੀ ਸੀ। ਓਕੇ।
ਲਹਿਰੇ ਜਾਵੜੀ, ਉੱਥੇ ਲਹਿਰੇ ਮੁਹੱਬਤ ਜਾਵੜੀ ਹੈਪੀ ਦੇ ਪਿੰਡ, ਤੇ ਉਹ ਰਾਤ ਨੂੰ ਤਾਂ ਬੈਠੀ ਨਹੀਂ, ਅਗਲੇ ਦਿਨ ਵੀ 11 ਵਜੇ ਤੱਕ ਉੱਡੀ, ਹੈਪੀ ਕੋਲ ਸੀ, ਬਾਅਦ ਚ ਮਰ ਗਈ ਸੀ ਉਹ। ਬਾਅਦ 'ਚ ਹੈਪੀ ਨਾਲ ਮੈਂ ਬੱਚੇ ਕਢਾਊਂਗਾ, ਮੈਂ ਭਰਾ ਕਢਾ ਕੇ ਮੋੜਦੀ, ਉਹ ਬਿਮਾਰੀ ਆ ਗਈ ਉਦੋਂ ਹੈਪੀ ਕੋਲ, ਕਿਉਂਕਿ ਮੇਰੇ ਹੀ ਵਾਇਰਸ ਸੀ ਗੁੱਡੇ 'ਚ, ਫਿਰ ਉਹਦੇ ਵੀ ਗਾਂਹ ਜਾ ਕੇ ਵਾਇਰਸ ਆ ਗਿਆ।
ਓਕੇ ਓਕੇ ਸਰ, ਸਹੀ ਹੈ। ਇਹ ਲਾਲ ਰੁੱਤ ਵੀ ਕੱਢ ਜਾਂਦੇ ਨੇ?
ਹਾਂ ਬਾਈ, ਹਰਚੰਦ ਵਾਲੇ ਗੁੜ ਰੰਗੇ ਰੱਤੇ ਹਰ ਤਰ੍ਹਾਂ ਦਾ ਕੱਢਦੇ ਆ ਇਹ, ਫਿੱਕਾ ਲਾਲ, ਲਾਲ ਸਿਰਾ, ਜਮਾ ਚਿੱਟਾ ਵੀ ਕੱਢਦੇ ਆ, ਇਹਨਾਂ ਦਾ ਕੋਈ ਨਹੀਂ ਪਤਾ।
ਸਹੀ ਆ।
ਆਹ ਬਾਈ ਆਪਣੀ ਜਿਹੜਾ ਆਪਣਾ ਚੀਨਾ ਬਾਹਲਾ ਉੱਡਿਆ, ਉਹਦੀ ਮਾਂ ਵੱਡੀ, ਇਹ ਵੱਡੀ ਕਬੂਤਰੀ ਆਪਣੀ ਚੀਨਾ ਕਿੰਗਰੇ ਦੇ ਇੱਥੇ ਉੱਡਿਆ ਆਪਣਾ ਫੁੱਲੋ ਮਿਹਰ ਸਿੰਘ ਵਾਲੀ, ਦੋ ਬਾਈਆਂ ਇੱਥੇ ਮੋਡੀ ਵਾਲੀ ਵੀ ਇਹਦੀ ਸੀ ਬਾਈ।
ਕਿੱਥੇ ਡਾਈ ਸੀ ਨਾ? ਓਕੇ,
ਕਬੂਤਰ ਮੇਰਾ ਵੱਡਾ ਕੰਤਾਂ ਵਾਲਾ ਲੱਗਿਆ ਸੀਗਾ, ਇਹਦੀ ਦੀ ਸੀ, ਕਬੂਤਰ ਵੱਡਾ ਕੰਤਾਂ ਵਾਲਾ ਲੱਗਿਆ ਸੀ।
ਇਹਦੀ ਧੀ ਸੀ।
ਇਹ ਥੋੜੇ ਕੌੜੇ ਆ, ਉਹ ਥੋੜੇ ਠੰਡਾ ਕੰਤਾਂ ਵਾਲੀ ਜਾਂ ਲਾ ਜਾਂਦੀ ਨੀ ਗੀ।
ਲਾਲ Cheene ਵੀ ਕੌੜੇ ਆ?
ਬਈ ਉਹ ਥੋੜੇ ਜਾਂਦੇ ਆ ਬਈ, ਕੌਣ ਹੈਗੇ ਕਬੂਤਰ ਜਾ ਵੜਦੇ ਆ।
ਬਲੱਡ ਹੋਰ ਆ ਗਿਆ ਨਾ ਇਹਨਾਂ ਦੇ ਫਿਰ।
ਹਾਂ, ਫਿਰ ਛੋਟੇ ਪਿੰਡ ਇਹ ਵੀ ਵੱਡੇ ਪਿੰਡਾਂ ਤੋਂ ਨਹੀਂ ਜਾਂਦੇ, ਛੋਟੇ ਪਿੰਡਾਂ ਤੋਂ ਜਾ ਵੜਦੇ ਆ। ਫਿਰ ਉਹ ਕੰਤ ਵਾਲੇ ਦੀ ਬਲੱਡ ਲਾਈਨ ਸਾਰੇ ਕਬੂਤਰਾਂ ਘੁਮਾਈ ਮੈਂ, ਕਬੂਤਰ ਤੁਹਾਨੂੰ ਦਿਖਾਓ ਬਾਈ ਯਾਰ, ਜਿਹਨੇ ਜਾਣਾ ਹੈ ਯਾਰ ਬਾਈ ਉੱਡੂ ਵਾਲਾ ਭੱਜੂਗਾ ਵੀ।
ਮੰਨ ਲਓ ਇਹ ਲਾਲ Cheene ਵਾਲਾ ਵੀ ਵਹਿਮ ਹੀ ਆ ਲੋਕਾਂ ਨੂੰ ਵੀ ਲਾਲ Cheene ਠੰਡੇ ਨੇ। ਹਾਂ।
ਕੋਈ ਕੋਈ ਟਾਮਾ ਕਬੂਤਰ ਜਿਹੜੇ ਨਹੀਂ ਜਾਂਦੇ। ਹੁਣ ਮੈਂ ਫਿਰ ਕਬੂਤਰ ਲਾਉਂ, ਉਹਦੀ ਲਾਟ ਨਹੀਂ ਜਾਂਦੀ, ਉਹ ਮੈਂ ਪਾ ਲਿਆ
ਭਾਜੀ ਮੇਨ ਚੱਕਰ ਪਤਾ ਕੀ ਆ, ਇਹਦੀ ਡਾਈ ਨਹੀਂ ਪੂਰੀ ਹੁੰਦੀ ਛੋਟੇ ਪਿੰਡ ਤੇ। ਜਿਹੜੀ ਮੇਨ ਗੱਲ ਕੀ ਹੈ, ਇਹਨੇ ਚੱਕਰ ਲੈਣਾ ਵੱਡਾ ਤੇ ਮਤਲਬ ਵੱਡਾ ਚੱਕਰ ਲੈਣਾ
ਛੋਟੇ ਪਿੰਡ
ਓਕੇ।
ਤੇ ਮੰਨ ਲਾ ਵੀ ਖੁੱਭ ਕੇ ਉੱਡਣਾ। ਤੇ ਛੋਟੇ ਪਿੰਡ ਤੇ ਜਦੋਂ ਵੱਡਾ ਚੱਕਰ ਥੋੜਾ ਪਾਸੇ ਮਾਰਦਾ, ਉਦੋਂ ਫਿਰ ਡਰ ਹੁੰਦਾ ਭੱਜਣ ਦਾ, ਲਾਸਟ ਦੇ ਟਾਈਮ 'ਚ ਮਤਲਬ ਵੀ ਖਿਸਕੂਗਾ।
ਓਕੇ।
ਇਹ ਭਰਾ ਆਪਣੇ ਬਾਈ ਵਾਲੇ ਕਬੂਤਰ ਕਾਲੇ ਜੀ ਨੇ ਭਰਾ ਵਾਲੇ, ਇਹਦੇ ਅੱਡ ਕਬੂਤਰ ਹੈ ਬਲੱਡ ਲਾਈਨ।
ਇਹਦੇ ਸਪੈਸ਼ਲ ਕਬੂਤਰ ਨੇ ਬਾਈ।
ਹਾਂ, ਤੇ ਰਹਿਣ ਖੂਨ ਜਿਹੜੇ ਪਤਾ ਨੀ ਕਿਵੇਂ ਮੰਨਦੇ ਕਿਵੇਂ ਨਹੀਂ ਮੰਨਦੇ।
ਇਹ ਬਾਈ ਜਸਨ ਭਰਾ ਦਾ।
ਤੇ ਇਹ ਬਾਜੀਆਂ ਜਿੱਤੀ ਵੀ ਆ, ਬਾਜੀਆਂ ਜਿੱਤੀ ਵੀ ਆ, ਜਿੱਤ ਕੇ ਰਾਤ ਨੂੰ ਉਤਾਰ ਗਈ, ਅਗਲੇ ਦਿਨ ਭਾ ਕੇ ਲਿਆਏ ਸੀਗੇ।
ਹਾਂ।
ਤੇ ਇਹ ਇਹਦੀ ਲਾਤ ਬਹੁਤ ਉੱਡੀ ਕਬੂਤਰੀ ਦੀ, ਜਿਹੜਾ ਸਹਾਰਨੀ ਵਾਲਾ 3200 ਦਾ ਕਬੂਤਰ ਜਿੱਤੇ ਆਪਣਾ ਉਧਰ ਬੈਠ ਨੂੰ ਦਿਖਾਵਾਂਗੇ ਗਾਂ ਇਹਨਾਂ ਚੋਂ ਸੀ ਉਹ, ਇਹਦੇ ਪੁੱਤ ਦਾ ਪੁੱਤ ਸੀ ਉਹ, ਹਾਂ ਪੋਤਾ ਸੀ ਇਹਦਾ।
ਓਕੇ। ਇਹਦਾ ਪੋਤਾ ਸੀ।
ਤੇ ਨਿੱਕੇ ਨਿੱਕੇ ਪਿੰਡਾਂ ਤੇ ਨਹੀਂ ਜਾਂਦੇ ਬਾਈ, ਜੇ ਬਹਿਣ ਵੀ ਲੱਗ ਗਈ ਪੌਣਾ ਪੌਣਾ ਘੰਟਾ ਗਲੀਆਂ 'ਚ ਹੀ ਤੁਰੇ ਫਿਰਦੇ ਆ।
ਓਕੇ। ਇਹ ਬਾਈ ਦੀ ਨਸਲ ਹੈ। ਇਹ ਬਾਈ ਦੀ ਨਸਲ ਹੈ।
ਆ ਬਾਈ ਦੀ ਨਸਲ ਹੈ ਇਹ, ਅੱਡੀ ਹੈ ਕਿਧਰੇ ਕਾਲੇ ਜੀ ਨੇ, ਜਿਹੜੇ ਕਾਲੇ ਜੀ ਨੇ ਮਿਲਣਗੇ ਖੁੱਡ 'ਚ ਇਹਦੇ ਹੋਣਗੇ ਭਰਾ।
ਹਾਂ। ਹਾਂ, ਬਵਾਲੇ ਨੇ ਬਾਈ।
ਤੇ ਆਹ ਆਪਣੀ ਦੋ ਬਾਈ ਤੁਸੀਂ ਤਰਖਾਨ ਵਾਲੇ, ਇਹ ਜਦੋਂ ਅਸੀਂ ਇਕੱਠੇ ਕਬੂਤਰ ਉਡਾਉਂਦੇ ਕਿਸੇ ਨਾਲ, ਮੈਂ ਉਹ ਦੀ ਵੱਡੀ ਕਬੂਤਰੀ, ਇਹ ਅੰਡੇ ਨਹੀਂ ਲਾਉਂਦੀ, ਪਰ ਮੈਂ ਨਸਲ ਵੇਸ ਤੇ ਰੱਖੀ ਬੈਠਾ, ਮੇਰੇ ਕੋਲ ਪਈ ਆ ਕਿ ਬੈਠੀ ਆ, ਸਮੀ ਆ ਆਪਣੇ ਕੋਲ, ਆਪਾਂ ਦੇਣੀ ਨਹੀਂ, ਅੰਡੇ ਲਾਉਂਦੀ ਨਹੀਂ ਇਹ, ਤੇ ਮਤਲਬ ਫਿਰਦੀ ਆ ਖੁੱਡੇ 'ਚ ਆਪਣੇ।
ਬੰਦ ਅੰਡਿਆਂ ਤੋਂ ਇਹ?
ਹਾਂ ਬਈ, ਹੋ ਗਏ 2-2.5 ਸਾਲ ਹੋ ਗਏ ਅੰਡੋਂ ਬੰਦ ਬਾਈ ਯਾਰ, ਉਮਰ ਬਹੁਤ ਹੋ ਰਹੀ ਹੈ ਜੀ।
ਇਹਦਾ ਨਹੀਂ ਕੋਈ ਹੱਲ ਹੁੰਦਾ ਅੰਡੇ ਲਾਉਣ ਦਾ?
ਪਰ ਮੈਂ ਆਪਦਾ ਮੱਥਾ ਵੀ ਨਹੀਂ ਮਾਰਿਆ।
ਅੱਛਾ।
ਇਹ ਦੋ ਕਬੂਤਰੀਆਂ ਮੇਰੇ ਕੋਲ, ਇੱਕ ਵੱਡੀ ਇੱਕ ਹੋਰ ਚਿੱਟੀਆਂ ਦੀ, ਉਹ ਮੈਂ ਛੇੜੀਆਂ ਨਹੀਂ, ਬਸ ਨਸਲ ਵਾਸ ਰੱਖੀ ਬੈਠਾ, ਕਿਉਂਕਿ ਆਪਣੇ ਕੋਲ ਬੈਠੀਆਂ ਆਪਾਂ ਜਾਨਵਰ ਹੁਣ ਐ ਘਰੋਂ ਥੋੜੀ ਕੱਢੇ ਜਾਂਦੇ ਬਾਈ, ਜਿਨ੍ਹਾਂ ਨੇ ਨਾਮ ਬਣਾਇਆ।
ਓਕੇ। ਹਾਂ, ਕੱਢੇ ਥੋੜੀ ਜਾਂਦੇ ਬਈ। ਬਿਲਕੁਲ, ਲਿਆਓ ਜੀ ਲਿਆਓ।
ਆਹ ਬਾਈ ਜਿਹੜੇ ਬਾਜੇ ਵਾਲੇ ਕਬੂਤਰ ਆਪਣੇ ਬਾਈ ਬਾਈ ਭੁੰਡੇ ਠੱਲ ਵਾਲੀ ਨਸਲ ਬਣੀ ਹੈ, ਇਹ ਉਹ ਕਬੂਤਰ ਆ ਬਾਈ ਇੰਨਾ ਬੇਗਾ।
ਬਾਈ ਭੂੰਡਾ ਬੇਗਾ।
ਇਹ ਕਬੂਤਰਾਂ ਦਾ ਬਾਈ ਰਿਕਾਰਡ ਹੀ ਤੋੜਿਆ ਇਹਨਾਂ ਨੇ ਤਾਂ, ਜਿੰਨੇ ਛੁੱਟੇ ਆ। ਕਿੱਲਿਆਂ ਵਾਲੀ ਉੱਡਿਆ ਰਾਹੁਲ ਨੇ ਇੱਕ ਇੱਥੇ ਜਿਹੜੀ ਔਲਖਰਾਂ ਨੇ ਉਹ ਉੱਡੀ, ਬਾਈ ਭੁੰਡੇ ਨੇ ਇੱਥੇ ਦਾ ਭਾਈ ਉਤੋਂ ਛੱਡਿਆ, ਇੱਕ ਟਿੱਕੇ ਵਾਲੀ ਉੱਡੀ ਸੀ ਆਪਣੀ। ਇਹਨਾਂ ਕਬੂਤਰਾਂ ਨੇ ਬਾਈ ਬਹੁਤ ਰਿਕਾਰਡ ਤੋੜਿਆ, ਬਹੁਤ ਉੱਡੇ ਆ, ਨਜਾਇਜ਼ ਉੱਡੇ ਵੀ ਕਬੂਤਰ ਇਹ।
ਓਕੇ।
ਹਾਂ, ਜਿਹੜੇ ਖੜ ਗਏ ਐਵੇਂ ਜਾ ਜਾਂਦੇ ਤਾਂ ਬਹੁਤ ਘੱਟ ਆ, ਪਰ ਜਾ ਵੜਨ ਜਿਹੜੇ ਜਾ ਵੜਨ, ਜਿਹੜੇ ਖੜ ਗਏ ਪਾਰ ਬੋਲਦੇ ਆ। ਇਹ ਐ ਨਹੀਂ ਡਾਈ ਇਹਨਾਂ ਦੀ ਵੀ ਨਹੀਂ ਪੂਰੀ ਹੁੰਦੀ, ਡਾਕਲ ਵਾਲੇ ਆ ਇਹ।
ਅੱਛਾ। ਓਕੇ।
ਡੱਕੇ ਵਾਲੇ ਵੀ ਕੱਢਦੇ ਆ ਜਿਆਦਾ, ਇਹ ਡੱਕੇ ਵਾਲੇ ਮੋਜੇ ਵੀ ਕੱਢ ਦਿੰਦੇ ਆ, ਸ਼ਾਹ ਅੱਖੀ ਵੀ ਕੱਢਦੇ ਆ ਬਈ ਇਹ, ਪਿੱਛੇ ਦੇ ਜਾ ਕੇ ਸ਼ਾਹ ਅੱਖਾਂ ਵੀ ਕੱਢਣ ਲੱਗ ਜਾਂਦੇ ਆ।
ਓਕੇ। ਇਹ ਆਹ ਕੱਢ ਜਾਂਦੇ ਨੇ ਦੂਜੇ ਮੋਦੀ?
ਹਾਂ ਬਈ, ਮੋਜੇ ਕੱਢਦੇ ਇਹ। ਡੱਕਿਆਂ ਵਾਲਾ ਨਾਰਮਲ ਹਰੇਕ ਕਬੂਤਰ ਡੱਕਿਆਂ ਵਾਲਾ ਹੋਊ ਇਹਦਾ, ਡੱਕਿਆਂ ਵਾਲਾ ਤਾਂ ਕੱਢਣਗੇ ਕੱਢਣਗੇ, ਤੇ ਬੜੇ ਸ਼ਾਹ ਅੱਖਾਂ ਟਾਵਾਂ ਕੱਢਦੇ ਆ।
ਓਕੇ। ਸ਼ਾਹ ਅੱਖਾਂ ਟਾਮਾ ਕੱਢਦਾ। ਸ਼ਾਹ ਅੱਖਾਂ ਦਾ ਫਿਰ ਰੋਕਣ ਵਾਲਾ ਕੰਮ ਹੀ ਹੋਊ।
ਹੈਗੀ ਆ ਬਈ ਸ਼ਾਹ ਅੱਖੇ ਮੇਰੇ ਕੋਲ। ਹਾਂ, ਸ਼ਾਹ ਅੱਖੇ ਬਈ ਬਹੁਤ ਚੰਗੀ ਲਾਤ ਉੱਡਦੀ ਆ। ਆਹ 2-3 ਸਾਲਾਂ ਤੋਂ ਇੱਕ ਸ਼ਾਹ ਅੱਖੀ ਲਾਤ ਬਹੁਤ ਉੱਡੀ ਜਾਂਦੀ ਮੇਰੇ ਕੋਲ ਇਹਨਾਂ ਚੋਂ।
ਉਹਦਾ ਫਿਰ ਬੰਦ ਹੀ ਕਰਨਾ।
ਐਤਕੀ ਹੈਬੂਆਂ ਨੇ ਉੱਡੀ, ਇੱਕ ਸਾਲ ਆ ਬਈ ਮੇਰਾ ਪਿੱਛੋਂ ਡਿੱਗ ਕੇ ਮਰ ਗਿਆ ਸੀਗਾ ਉਹ ਸੀਗਾ। ਤੇ ਐਤਕੀ ਅਲੀਕਾ ਸਰਸੇ ਕੋਲ ਪਿੰਡ ਸੀ ਅਲੀਕਾ, ਉੱਥੇ ਰਾਤ ਨੂੰ ਬੈਠੀ ਨੂੰ ਲੱਗਾ ਪਿਆ ਤਾਂ ਰੌਲਾ ਜਾ ਗਿਆ, ਮੀਂਹ ਜਾਂ ਮੌਸਮ ਹਨੇਰੀ ਆ ਗਈ, ਉਹਦੇ ਰਾਤ ਨੂੰ ਆਪਣੀ ਹਨੇਰਾ ਪਾ ਕੇ ਬੈਠੀ ਰਾਤ ਨੂੰ ਤਾਂ ਹੀ ਰਹਿ ਗਈ।
ਜੀ।
ਇਹ ਕਬੂਤਰ ਬਹੁਤ ਉੱਡੇ ਬਾਈ ਇਹਨਾਂ ਚੋਂ।
ਓਕੇ ਪਾ। ਓਕੇ, ਇਹ ਕਿਹਨਾਂ ਨਾਲ ਲਾਈ ਹੋਈ ਹੈ ਖੱਟੀਆਂ?
ਇਹ ਪਰ ਬਾਈ ਇਹਨਾਂ ਦਾ ਤੁਸੀਂ ਮੈਨੂੰ ਨਾ ਪੁੱਛੋ, ਕਿਉਂਕਿ ਤੁਹਾਨੂੰ ਬਲੱਡ ਲਾਈਨ ਦੱਸਤੀ, ਤੁਹਾਨੂੰ ਇਹ 'ਚ ਵੀ ਪਰਦਾ ਥੋੜਾ ਜਿਹਾ ਕੁਛ ਹੈ, ਬੰਦੇ ਪਰਦਾ ਰੱਖਣਾ ਪੈਂਦਾ ਬਾਈ ਯਾਰ, ਠੀਕ ਹੈ, ਇਹ ਚੀਜ਼ ਦਾ ਪਰਦਾ ਤੁਹਾਨੂੰ ਬਲੱਡ ਲਾਈਨ ਦੱਸ।
ਹਾਂ। ਅੱਛਾ, ਚਲੋ ਕਰੋ ਪਾਸੇ ਫਿਰ, ਕਰੋ ਪਾਸੇ ਫਿਰ। ਲਿਆ ਵੀਰੇ ਵੀਰੇ, ਅਗਲਾ ਲਿਆ।
ਕਬੂਤਰੀਆਂ ਦਿਖਾ ਦੀਆਂ?
ਹਾਂਜੀ।
ਲੰਘ ਗਈਆਂ ਸਾਰੀਆਂ ਪਤਾ ਨਹੀਂ ਲੱਗਿਆ।
ਬਾਈ ਖੁੱਡੇ 'ਚ ਬਹੁਤ ਬੈਠੀਆਂ, ਖੁੱਡਾ ਸਾਰੀਆਂ ਦਿਖਾਉਣ ਲੱਗੇ ਤਾਂ ਫਿਰ ਤੁਹਾਨੂੰ ਪਤਾ ਹੀ ਆ।
ਨਹੀਂ, ਮੈਂ ਆਈ ਇਹਨਾਂ ਨੂੰ ਦੇਖਣ ਬਾਬਾ ਲੱਗਦਾ।
ਮੈਂ ਇਹਦੇ ਵਿੱਚ ਚੱਕੀਆਂ ਨਹੀਂ ਬਾਈ ਇੱਕ ਦੋ ਕਬੂਤਰੀਆਂ, ਫਿਰ ਮੈਂ ਛੱਡ ਪਰਾਂ, ਕਿਉਂ ਬਾਹਲਾ ਫਿਰ ਟਾਈਮ ਖਰਾਬ।
ਲਿਆਓ ਮੇਨ ਮੇਨ ਸੀ ਆਪਣੀ ਬਲੱਡ ਲਾਈਨ ਮੇਨ ਆ ਗਈ।
ਮੇਨ ਬਲੱਡ ਲਾਈਨ ਦਿਖਾਈ ਆ ਬਾਈ।
ਚਲੋ।
ਆਹ ਆਪਣਾ ਚੀਨਾ ਬਾਈ, ਇਹ ਜਦੋਂ ਪਿਛਲੇ ਸਾਲ ਪਹਿਲੀ ਵਾਰ ਸਾਲ ਘਰੇ ਕਬੂਤਰ ਉਡਾਏ ਆ।
ਇਹ ਉੱਡਿਆ ਸੀ ਉਦੋਂ?
ਹਾਂ, ਇਹ ਬਾਈ ਜਦੋਂ ਕੱਢਿਆ ਨਾ ਮੈਂ 7 ਦਿਨ ਟੈਂਕੀ ਤੇ ਬੈਠਾ ਰਿਹਾ।
ਧੰਨਵਾਦ ਵੀਰੇ।
ਤੇ ਉਦੋਂ ਬਾਅਦ ਬਾਈ ਇਹ ਮੰਨ ਕੇ ਚੱਲ ਜਦੋਂ ਇਹਨੇ ਕਦੇ ਛਤਰੀ ਤੇ ਤਾਂ ਆਇਆ ਨਹੀਂ, ਇਹ ਕੋਠੇ ਤੇ ਆਉਂਦਾ ਸੀ।
ਅੱਛਾ।
ਛਤਰੀ ਤੇ ਤਾਂ ਕਦੇ ਮਤਲਬ ਐਤਕੀ ਕੱਢ ਲਿਆ, ਐਤਕੀ ਵੀ ਬਨੇਰੇ ਤੇ ਆਉਂਦਾ ਸੀਗਾ, ਬਹੁਤ ਉੱਡਿਆ ਐਤਕੀ ਵੀ।
ਹਾਂ ਹਾਂ।
ਮੈਨੂੰ ਜਿਸ ਨਾਲ ਦਾ ਗਵਾ ਦੇਗਾ ਕੀ ਫਾਇਦਾ, ਸਾਲ ਬਾਅਦ ਆਇਆ ਸੀ, ਛੱਤ ਤੇ ਬਹਿ ਜਾਂਦਾ ਸੀਗਾ ਤੇ ਬਹੁਤ ਉੱਡਿਆ ਬਾਈ ਐਤਕੀ ਵੀ ਇਹ।
ਛੱਤ ਤੇ ਮਤਲਬ ਖੁੱਡੇ ਕੇ ਛੱਤ ਤੇ ਬਹਿ ਜਾਂਦਾ ਸੀ। ਆਹ ਸੀ ਖੁੱਡੇ ਆਪਣੇ ਉੱਥੇ ਤਾਂ ਲੱਗਿਆ ਸੀ ਇਹ।
ਤੇ ਮੈਨੂੰ ਜਿਸ ਨਾਲ ਦਾ ਗਵਾ ਦੇਗਾ ਕੀ ਫਾਇਦਾ, ਸਾਲ ਬਾਅਦ ਆਇਆ ਸੀ।
ਛੱਡਿਆ ਤਾਂ ਨਹੀਂ ਕਿਤੇ ਇਹ?
ਦੋ ਵਾਰੀ ਛੱਡਿਆ ਬਾਈ।
ਉੱਥੇ ਫਿਰ ਟੰਗ ਚੜਿਆ
ਬਾਈ ਉਹਦੇ ਇੱਕ ਥਾਂ ਦਾ ਫੁੱਲੋ ਤੀਜਾ ਨਾਮ ਬਣਾਇਆ ਇਹਨੇ, ਗਲਤ ਹੋ ਗਿਆ ਸੀ ਕਬੂਤਰ ਤੇ ਉਹਦੇ ਵੀ ਡਿੱਗਿਆ, ਨਿੰਮ ਚ ਚੱਕਿਆ, ਕਿੰਗਰੇ ਛੱਡਤਾ ਉਹਦੇ, ਦੋ ਰਹਿ ਗਏ, ਹਨੇਰੀ ਆ ਗਈ, ਹਨੇਰੀ ਤੁਰਿਆ ਫਿਰਿਆ, ਫਿਰ ਰੱਬ ਜਾਣੇ ਗਵਾਚ ਗਿਆ।
ਹਾਂ ਹਾਂ ਹਾਂ।
ਸਾਲ ਬਾਅਦ ਆਪਣਾ ਭਰਾ ਇੱਥੋਂ ਕੋਈ ਤੇ ਉਹ
ਦੋਨੋਂ ਟਾਈਮਾਂ ਚੱਲੀਆਂ ਸੀ।
ਸਾਲ ਬਾਅਦ ਮਿਲਿਆ।
ਸਾਲ ਬਾਅਦ ਬਾਈ ਨੇ ਫੋਨ ਕੀਤਾ, ਯਾਰ ਕਬੂਤਰ ਤੁਹਾਡਾ ਮੇਰੇ ਕੋਲ ਆ, ਲੈ ਜਾਓ ਆ ਕੇ, ਮੇਰੇ ਕੋਲ ਆ ਗਿਆ। ਫਿਰ ਐਤਕੀ ਫਿਰ ਕੱਢ ਲਿਆ ਇਹਨੂੰ ਮੈਂ ਘਰੇ, ਤੇ ਐਤਕੀ ਬਹੁਤ ਉੱਡ ਗਿਆ।
ਓਕੇ।
ਜਿਸ ਨਾਲ ਮੈਨੂੰ ਉਹਦਾ ਗਵਾ ਲੇਗਾ ਕੀ ਲੈਣਾ ਹੈ, ਆਪਣੇ ਕੋਲ ਹੋਰ ਬਥੇਰੇ ਛੱਡਣ ਵਾਲੇ ਬੈਠੇ ਆ, ਇਹੋ ਜਿਹਾ ਜਾਨਵਰ ਵਾਰ-ਵਾਰ ਨਹੀਂ ਬਣਦਾ।
ਬਿਲਕੁਲ ਬਿਲਕੁਲ। ਇਹ ਸਾਂਭੀ ਚੰਗੇ ਨੇ ਜੀ।
ਬਹੁਤ ਚੰਗੇ ਉੱਡੇ ਬਾਈ। ਆਹ ਵੀ ਹਰਚੰਦ ਵਾਲੇ ਆ ਗਏ ਬਾਈ, ਆਹ ਕਬੂਤਰ ਆ ਉਹ। ਇਹ ਚਿੱਟੇ ਵੀ ਸੀ, ਉਸ ਬਿਮਾਰੀ ਨੇ ਮੇਰੇ ਬਾਹਲੇ ਖਾਲੇ ਕਬੂਤਰ। ਕਬੂਤਰ ਥੋੜੇ ਆ ਪਰ ਸਿਲੈਕਟਡ ਜੇ ਰੱਖੇ ਹੋਏ ਆ।
ਬਿਮਾਰੀਆਂ ਹੀ ਮਾਰਦੀਆਂ ਭਰਾਵਾ।
ਹਾਂ, ਇਹ ਲਾਲ Cheene ਵੀ ਇਹਨਾਂ ਚ, ਇਹ ਤੁਹਾਨੂੰ ਦਿਖਾਊਂਗਾ ਜੋੜਾ, ਹਜੇ ਇੱਕ ਮੇਰਾ ਤਾਂ ਬੈਠਾ ਤੇ ਪਾਸੇ ਬੈਠਾ ਤੇ ਆਹ ਕਬੂਤਰ ਆ ਬਾਈ। ਇਹ ਬਹੁਤ ਚੰਗਾ ਰਿਜ਼ਲਟ ਹੈ ਕਬੂਤਰਾਂ ਦਾ।
ਉੱਡਣ ਚ ਕਿਵੇਂ ਉੱਚੇ ਉੱਡਦਾ ਕਿ ਨਹੀਂ ਉੱਡਦਾ?
ਇਹ ਬਾਈ ਯਾਰ ਨਰ ਭੈੜੇ ਉੱਡਦੇ ਆ, ਮਦੀਨਾ ਮੱਠੀਆਂ ਉੱਡਦੀਆਂ ਇਹਨਾਂ ਦੀਆਂ।
ਅੱਛਾ।
ਨਰ ਵੱਡੇ ਪਿੰਡ ਦੇ, ਮਦੀਨ ਛੋਟੇ ਪਿੰਡ ਦੇ।
ਓਕੇ।
ਪਰ ਇਹਨਾਂ ਨੂੰ ਵੀ ਖੜਾਇਆ ਬਾਈ ਕਬੂਤਰ, ਹੁਣ ਇਹ ਵੀ ਥੋੜੀ ਧੜਕ ਸੀ ਇਹਨਾਂ 'ਚ।
ਤੇ ਬੱਚੇ?
ਬੱਚੇ ਬਾਈ ਖੜਾ ਵਾਲੇ ਹੁਣ ਆਉਣ ਜਾਣ ਕਰਦੇ ਆ, ਨਿੱਕੇ ਪਿੰਡਾਂ ਤੇ ਛੱਡੀ ਆ ਨਾ, ਪਰ ਬਲੱਡ ਲਾਈਨ ਜੋੜੇ ਐਸਾ ਨਾ ਪਾਏ ਆ, ਕਬੂਤਰ ਗਏ ਨਹੀਂ ਮੇਰੇ, ਕਿਉਂਕਿ ਇਹੀ ਕਬੂਤਰ ਹੈ ਲੋਕਾਂ ਕੋਲ ਬਹੁਤ ਗਏ ਇਹਨਾਂ ਚੋਂ, ਹੈ ਵੀ ਕਹਿੰਦੇ ਭੱਜ ਜਾਂਦੇ ਆ।
ਸਹੀ ਹੋਊਗਾ। ਸਹੀ ਗੱਲ ਆ
ਮੈਂ 2 ਸਾਲ ਹੋ ਗਏ ਬਾਈ ਆਪਣੇ ਕੋਲ ਤਾਂ ਵਧੀਆ ਸੈੱਟ ਆਏ ਆ, ਗਾਂਹ ਦਾ ਪਤਾ ਨਹੀਂ ਪਰ ਆਪਣੇ 2 ਸਾਲਾਂ 'ਚ ਠੀਕ ਸੈੱਟ ਆਏ ਆ। ਕੱਲ ਦਾ ਕਿਸੇ ਨੂੰ ਪਤਾ ਨਹੀਂ ਹੁੰਦਾ, ਕੱਲ ਨੂੰ ਕੀ ਹੋ ਜਾਏ ਨਹੀਂ ਪਤਾ, ਮੈਂ ਹਿੱਸਾ ਹੀ ਨਾ ਲਵਾਂ ਕਦੇ, ਪਰ ਆਪਣੇ ਕੋਲ ਵਧੀਆ ਉੱਡੇ ਵੇ ਕਬੂਤਰ ਆ ਬਾਈ।
ਬਈ, ਤਜਰਬਾ ਦੇਖ ਲਓ। ਬਿਲਕੁਲ ਸਹੀ ਗੱਲ ਹੈ।
ਆਹ ਬਾਈ ਉਹ ਖੱਟੀਆਂ ਵਾਲੇ ਕਬੂਤਰ ਨਰ ਉਹਨਾਂ ਚੋਂ Cheene ਵੀ ਕੱਢਦੇ ਆ, ਇਹ ਫਿੱਕੇ ਰੱਤੇ ਵੀ ਕੱਢਦੇ ਆ, ਇਹ ਡੱਕਿਆਂ ਵਾਲੇ, ਇਹ ਉਹੀ ਡੱਕਿਆਂ ਵਾਲੇ ਕਬੂਤਰ ਬਾਈ। ਆ ਫੋਟੋਆਂ ਦੇਖੋ, ਡੱਕੇ ਕੱਢਣਗੇ ਇਹਦੇ ਬੱਚੇ। ਇਹ ਆਪਣਾ ਬਾਈ ਪੀਤੇ ਕੋਲ ਵਿਹਲੇ ਰਹਿ ਗਏ ਆ, ਬਹੁਤ ਲਾਲ ਉੱਡੀ ਉਹਦੇ ਕੋਲ। ਫਿਰ ਇਹ ਬਾਈ ਜੰਦਰ ਡੱਲੇ ਵਿਹਲੇ, ਹਾਂ, ਫਿਰ ਇਹ ਜੰਦਰ ਲੈ ਕੇ ਡੱਲੇ ਤੋਂ ਬਾਈ, ਡੱਲੇ ਜੰਦਰ, ਉਹ ਬਾਈ ਕੈਨੇਡਾ ਗਿਆ ਹੁੰਦਾ ਸਰਦਾਰ ਦਾ ਬੰਦਾ, ਉਹਦੇ ਕੋਲ ਇਹਦੇ ਬੱਚੇ ਸੀ ਗਾਂ, ਉਹਨਾਂ ਨੇ ਬਹੁਤ ਚੰਗੇ ਰਿਜ਼ਲਟ ਪਾਏ ਇਹਨਾਂ ਨੇ।
ਬਿੱਲੇ ਲੈ ਕੇ ਬਿੱਲੇ ਮੇਰੇ ਏਰੀਆ।
ਫਿਰ ਇਹ ਬਾਈ ਕੋਲ ਦੋ ਥਾਂ ਬੱਚੇ ਕੱਢ ਕੇ ਫਿਰ ਮੇਰੇ ਕੋਲ ਬਾਅਦ ਚ ਮੈਂ ਲਿਆਇਆ ਸੀਗਾ। ਵੱਡਾ ਕਬੂਤਰ ਆ ਬਾਈ, ਬਹੁਤ ਚੰਗਾ। ਇਹਦਾ ਪੋਤਾ ਸੀ ਸਹਾਰਨੀ ਵਾਲਾ, ਇਹ ਕਾਲੀ ਚੀਨੀਆਂ ਲੱਗਿਆ ਸੀਗਾ, ਫਿਰ ਉਹ ਜਿਹੜਾ ਪੁੱਤ ਬਣਿਆ ਉਹਦੀ ਗਾਂ ਲਾ ਉੱਡੀ।
ਅੱਛਾ। ਇਹਦੀ ਕਿੰਨੀ ਕੁ ਉਮਰ ਆ?
ਇਹ ਬਾਈ ਹੋਊਗਾ ਮਤਲਬ 7-8 ਸਾਲ ਦਾ ਕਬੂਤਰ, ਆਰਾਮ ਨਾਲ ਹੀ ਹੋਊਗਾ ਇੰਨਾ ਕੁ ਤਾਂ।
ਓਕੇ ਬਾਈ।
ਇਹ ਆਪ ਬਹੁਤ ਉੱਡਿਆ ਹੋਇਆ ਸੀ, ਫਿਰ ਮੈਂ ਰੱਖ ਲਿਆ, ਛੱਡਿਆ ਨੀਗਾ।
ਇਹ ਉਹ ਹਾਂ ਬਾਈ, ਬਹੁਤ ਚੰਗੇ ਨੇ।
ਇਹਦੀ ਨਸਲ ਵੀ ਬਹੁਤ ਚੰਗੀ ਉੱਡੀ ਤੁਹਾਡੇ ਕੋਲ।
ਫਿਰ ਮੈਂ ਕਿਹਾ ਬਾਈ ਨਸਲ ਨੂੰ ਸਾਂਭ ਲੈਂਦਾ ਹੁਣ ਮੈਂ, ਬੜਾ ਬਾਜ਼ੀਆਂ ਛੱਡਣ ਚ ਆਸਰੂ ਹੈ ਨਹੀਂ, ਬਸ ਇੰਨਾ ਹੋ ਜਾਏਗੀ ਬੈਠੇ ਆ ਆਪਣੇ ਕੋਲ ਬੈਠੇ ਆ।
ਬੈਠੇ ਆ ਘਰੇ ਬੈਠੇ। ਬਿਲਕੁਲ ਜੀ।
ਆ ਬਾਈ ਉਹ ਹਰਚੰਦ ਵਾਲੇ, ਇਹ ਥੋੜਾ ਵਿੰਗਾ ਹੋ ਗਿਆ ਕਬੂਤਰ ਬਿਮਾਰੀ ਜਾ ਕੇ। ਇਹਦੀ ਉੱਡੀ ਆ ਕਿੱਲਿਆਂ ਵਾਲੀ ਬਾਈ ਐਤਕੀ ਐਸ ਕਬੂਤਰ ਦੀ।
ਅੱਛਾ, ਲਿਆ ਜੀ।
ਕਬੂਤਰੀ ਰਾਹੁਲ ਦੀ ਸੀ, ਕਬੂਤਰ ਮੇਰਾ ਸੀ, ਤੇ ਇਹ ਐਸ ਕਬੂਤਰ ਦੀ ਲਾਤ ਉੱਡੀ ਆ ਬਾਈ, ਬਹੁਤ ਚੰਗੇ ਉੱਡੇ ਆ ਤੇ।
ਓਕੇ, ਇਹ ਬਿਮਾਰੀ ਤੇ ਆ
ਇੱਕ ਕਬੂਤਰ ਬਿਮਾਰੀ ਜਾ ਗਿਆ ਸੀ ਬਾਈ, ਹੁਣ ਤਾਂ ਸਹੀ ਆ, ਦਾਣੇ ਪਾਣੀ ਚੁੱਕਦਾ ਜੰਮਾ ਬਾਈ, ਓਕੇ ਆ।
ਹੁਣ ਤਾਂ ਸਹੀ ਪੱਕਾ ਰਹੋ। ਦਾਣੇ ਚੁੱਕ ਲੈਂਦਾ।
ਬਿਲਕੁਲ ਬਿਲਕੁਲ ਬਾਈ, ਉੱਡਦਾ ਉੱਡ ਕੇ ਖੁੱਡੇ ਜਾਂਦਾ ਆਪੇ।
ਅੱਛਾ।
ਪਰ ਹੁਣ ਆਪਾਂ ਨੂੰ ਦੇਖ ਕੇ ਹੱਥ ਧੌਣ ਵਿੰਗੀ ਕਰ ਗਿਆ। ਐਤਕੀ ਬੱਚੇ ਵੀ ਕਢਾਊਂਗਾ, ਲਾਉਣਾ ਹੁਣ ਜੋੜਾ ਮੈਂ।
ਸਹੀ ਹੈ। ਲਿਆ ਵਧੀਆ ਕੋਲ।
ਆਹ ਬਾਈ ਚਿੱਟੀਆਂ ਵਾਲੇ ਕੱਢ ਲਾ,
ਮਤਲਬ ਪੱਕ ਕੇ ਕਬੂਤਰ ਸਹੀ ਹੋ ਜਾਂਦਾ, ਬੱਚੇ ਬੁੱਚਿਆਂ ਜੋਗਾ ਹੋ ਜਾਂਦਾ।
ਬਹਾਉਣਾ ਬਾਈ, ਇੱਕ ਬੱਚੇ ਪਾਲੀ ਜਾਂਦਾ ਮੇਰੇ ਕੋਲ।
ਲਿਆਓ ਲਿਆਓ ਕਿਹੜਾ?
ਆਹ ਬਾਈ ਆਪਣਾ ਸਹਾਰਨੀ ਇੱਥੇ ਸੀਗਾ ਮਮਾਨ ਏਰੀਏ 'ਚ ਆ ਭਾਈ ਗਿਆ ਸੀ।
ਸ਼ਾਮਾ ਸ਼ਾਮਾ
ਹਾਂ, ਸਹਾਰਨੀ ਸਹਾਰਨੀ
ਸ਼ਾਮਾ ਉੱਡਿਆ ਸੀ ਇਹ?
ਚਾਵਾਂਗੇ ਬਾਈ।
ਆਪ ਹੀ ਉੱਡਿਆ ਸੀ।
ਹਾਂ ਹਾਂ, ਸਾਵਾ ਸਾਵਾ ਬਾਈ, ਸਾਵਾ।
3200 ਰੁਪਏ ਹੁਣ ਤੇ
3200 ਐਂਟਰੀ ਸੀ ਬਾਈ ਉਹਦੇ, ਆਪਣੇ ਕਿੰਦੇ ਭਰਾ ਦੀ ਐਂਟਰੀ ਸੀ ਟਾਣੇ ਵਾਲੇ ਦੀ, ਉਹਦੀ ਐਂਟਰੀ ਜਾ ਕੇ ਛੱਡਿਆ ਸੀ ਇਹ ਕਬੂਤਰ।
ਹਾਂ। ਅੱਛਾ, ਓਕੇ, ਐਂਟਰੀ ਕਿਹਦੀ ਕਬੂਤਰ ਤੇ ਛੱਡਿਆ?
ਹਾਂ, ਉਹ ਕਹਿੰਦੇ ਦੇ ਕਬੂਤਰ ਖਰਾਬ ਹੋ ਗਿਆ ਨਾ ਕਬੂਤਰ ਦੇ, ਉਹ ਫਿਰ ਇਹ ਭੇਜਤਾ ਸੀ ਉੱਥੇ।
ਓਕੇ।
ਉਹਦੇ ਬਹੁਤ ਉੱਡਿਆ, ਚਾਰਾਂ ਨੇ ਬਾਜੀ, ਚਾਰਾਂ ਨੇ ਛੀਆਂ ਨੇ ਕਰੀ ਉਹ ਚਾਰਾਂ ਨੇ ਬਾਜੀ, ਚਾਰਾਂ ਚ ਉਹਦੀ, ਪਰ ਦੋ ਉੱਡੇ।
ਹਾਂ, ਦੋਵੇਂ ਨੇ। ਇੱਕ ਪਾਸੇ ਮੰਨ ਲਾ ਵੀ ਇੱਕ ਪਾਸੇ ਵੱਧ ਹੋ ਗਈ ਸੀ, ਇੱਕ ਪਾਸੇ ਇਕੱਲਾ ਸੀਗਾ।
ਅੱਛਾ,
ਹਾਂ, ਫਿਰ ਉਹ ਚਾਰਾਂ ਚ ਕਰਨੀ ਪੈ ਗਈ, ਕਬੂਤਰ ਦੋ ਹੀ ਉੱਡੇ ਸੀ ਉੱਥੇ। ਇਹ ਢੰਗ ਜਿਹੜਾ 7:25 ਤੇ ਜਿੱਤ ਗਏ।
ਓਕੇ, ਕੱਲਾ।
ਹਾਂ, ਇਹ ਉਹ ਕਾਲੇ ਜੀ ਨੇ, ਬਾਈ ਵਾਲੇ ਕਾਲੇ Cheene, ਜਿਹੜੇ ਕਾਲੇ ਬਾਈ ਭਰਾ ਵਾਲੇ।
ਹਾਂ ਹਾਂ ਬਾਈ ਆਪਣੇ ਵਾਲੇ।
ਐਤਕੀ ਇਹਦੀ ਭੈਣ ਸੀ ਜਿਹੜੀ ਕੂਲਰ ਜਿੱਤੀ ਐਤਕੀ ਕੁੱਕਿਆਂ ਵਾਲੀ, ਇਹਦੀ ਭੈਣ ਸੀ।
ਓਕੇ।
ਵੱਡੀ ਕਬੂਤਰੀ ਮੇਰੇ ਕੋਲ ਮਰ ਗਈ, ਜਿਹੜੀ ਮਾਂ ਸੀ ਉਹ ਮਰ ਗਈ ਮੇਰੇ ਕੋਲ।
ਸਹੀ ਆ। ਮਤਲਬ ਕਾਲੇ Cheene ਤੁਹਾਡੇ ਕੋਲ ਪੂਰੇ ਉੱਡਦੇ ਆ, ਮਤਲਬ ਹੈਗੇ।
ਪੂਰੀ ਉੱਡਦੇ ਆ ਬਾਈ ਇਹ, ਲਾਲ ਸਿਰੇ ਵੀ ਚਿੱਟੀਆਂ, ਕਾਲਾ ਜੀ ਨਾਲ ਟਾਵਾਂ ਟਾਵਾਂ ਕੱਢਦੇ ਆ, ਲਾਲ ਸਿਰੇ ਚਿੱਟੀਆਂ ਦੇ ਵੀ ਕੱਢਦੇ ਆ, ਕਿਉਂਕਿ ਆਪਣੇ ਆਏ ਕਰਕੇ।
ਹਾਂ, ਓਕੇ।
ਇਹਨਾਂ ਚੋਂ ਕਾਲਾ Cheene ਮੇਰੇ ਕੋਲ ਹਰਿਆ ਨਹੀਂ ਵੀਰੇ ਬਾਈ ਕੋਈ।
ਬਾਜੀ ਨਹੀਂ ਹਰਿਆ ਕਾਲਾ ਜੀ ਨਾਲ ਕੋਈ।
ਕੱਢਦੇ ਤਾਂ ਹੈਗੇ ਨਾ ਬਾਈ ਕਾਲੇ Cheene?
ਕਾਲਾ Cheene ਕੋਲ ਬਾਈ। ਹਾਂ ਹਾਂ, ਕਾਲੇ Cheene ਕੱਢਦੇ ਆ ਬੱਚੇ, ਕੱਢੇ ਦਿਖਾਓ ਤੁਹਾਨੂੰ ਇੱਕ ਬੱਚੇ।
ਆਹ ਬਾਈ ਕਾਲੇ ਤੋਂ ਆਏ ਸੀ ਜਿਹੜੇ ਆ ਪੀਰਾਂ ਪੀਰ ਕੋਠੇ ਵਾਲੇ ਕਬੂਤਰ ਜਿਹੜੇ ਸੀ। ਇਹਦੀ ਪਹਿਲਾਂ ਨੋਕ ਕਾਲੀ ਸੀ ਬਾਈ, ਹੁਣ ਗੁਲਾਬੀ ਕਰ ਗਿਆ ਇਹ। ਇਹ ਨੋਕ ਬਦਲਦੇ ਆ ਬਾਈ ਕਬੂਤਰ, ਨੋਕ ਬਦਲਦੇ ਆ ਬਾਈ ਇਹ ਕਬੂਤਰ।
ਅੱਛਾ, ਲੋਕਾਂ ਹੀ ਬਦਲ ਜਾਂਦੇ ਆ।
ਇਹ ਪਹਿਲਾਂ ਕਾਲੀ ਨੋਕ ਸੀ, ਹੁਣ ਗੁਲਾਬੀ ਕਰਦਾ ਆਉਂਦਾ ਵੀ ਤੁਹਾਨੂੰ ਪਤਾ ਲੱਗੂਗਾ, ਇਹ ਨੋਕ ਬਦਲੀ ਜਾਂਦਾ।
ਹੋਰ ਵੀ ਪਤਾ ਲੱਗਦਾ ਤਾਂ।
ਇਹਦਾ ਐਤਕੀ ਖਤਰਾਵਾ ਉੱਡਿਆ ਬਾਈ, ਖਤਰਾਵਾ ਜਿੱਤਿਆ ਕਬੂਤਰ, ਇਹਦਾ ਪੁੱਤ ਖਤਰਾਵਾ ਬਹੁਤ ਚੰਗਾ ਉੱਡਿਆ ਬਾਈ।
ਇਹਦਾ ਪੁੱਤ ਉੱਡਿਆ। ਸਹੀ ਹੈ। ਕੀ ਰਿਜ਼ਲਟ ਸੀ ਉੱਥੇ?
ਉਹ ਤੇ ਬਾਈ ਚਾਰਾਂ ਚ ਬਾਜੀ ਹੋਈ ਸਾਡੀ। ਤੂੰ ਦੋ ਕਬੂਤਰ ਢਾਂਗੇ ਜਿਹੜੇ, ਇੱਕ ਆਪਣਾ ਤੇ ਇੱਕ ਪੰਜਾਬ ਵਾਲੀ ਮਿਹੜੀ ਵਾਲਾ ਦਾ ਸੇਮੇ ਛੱਡੇ ਵਾਲੀ ਕਾਲੇ ਨੇ, ਦੋ ਹੀ ਢਾਂਗੇ, ਦੋ ਤੋਂ ਹੱਲ ਗਏ ਸੀ ਨੇਰੀ ਚ।
ਓਕੇ, ਸਹੀ ਹੈ।
ਬਹੁਤ ਨੀਵਾਂ ਨੀਵਾਂ ਉੱਡਦਾ ਸੀਗਾ, ਘਰੇ 10 ਕੁ ਵਜੇ ਤੱਕ ਉੱਡਦੇ ਆ ਬਈ ਇਹ, ਬਾਹਰ ਬੜਾ ਜ਼ੋਰ ਲਾਉਂਦੇ ਆ।
ਫੁੱਲ ਕਰੇ ਇੰਨੀ ਉੱਡਦਾ।
ਬਸ ਘਰੇ ਵੱਧ ਕੋਈ 12 ਟੱਪ ਹੋ ਜੇ ਤਾਂ ਹੋ ਜੇ, ਨਹੀਂ ਇੰਨਾ ਨਹੀਂ ਵੱਧ ਨਹੀਂ ਜਾਂਦੇ।
ਸਹੀ ਹੈ। ਲਿਆਓ ਜੀ।
ਆਹ ਬਈ ਉਹ ਮੁੱਲ ਵਾਲਾ ਕਬੂਤਰ।
ਜਿਹੜਾ ਸ਼ਾਮਾਂ ਦਾ ਜਿਹੜਾ
ਹਾਂ, ਸਾਵਾ ਬਈ ਸਾਵਾ, ਇਹ 42 ਜੋੜਾ ਲਿਆ ਸੀ, ਇਹ ਉਹ ਸਾਵਾ ਕਬੂਤਰ ਹੈ।
ਜੋੜੇ ਚੋਂ ਕਬੂਤਰ ਹੈ।
ਕਬੂਤਰ ਆ ਬਾਈ, ਕਬੂਤਰੀ ਬਾਈ ਮਰ ਗਈ ਸੀ ਬਿਮਾਰੀ ਚ ਆ ਕੇ, ਕਬੂਤਰ ਬਚਿਆ
ਅੱਛਾ, ਇਹ ਕੀ ਰਿਜ਼ਲਟ ਹੈ ਇਹਦਾ?
ਬਾਈ। ਬਹੁਤ ਚੰਗੇ ਉੱਡੇ ਨੇ ਭਾਈ, ਬਹੁਤ ਚੰਗੇ, ਜਿੰਨੇ ਵੀ ਕਹਿ ਸਕਦੇ।
ਓਕੇ, ਹੁਣ ਨਾ ਪੁੱਛਾਂ ਮੈਂ ਇਹਦੇ ਬਾਰੇ ਬਾਹਲਾ ਕੁਛ, ਕਬੂਤਰ ਦਿਖਾਤਾ।
ਹਾਂ, ਬਾਹਲਾ ਦੱਸ ਨਹੀਂ ਸਕਦਾ, ਤੁਹਾਨੂੰ ਕਬੂਤਰ ਦਿਖਾਦਾ, ਪਛਾਣਨ ਵਾਲੇ ਤਾਂ ਪਛਾਣ ਲੈਣਗੇ ਕਿਹੜੇ ਚੋਂ ਆ ਇਹ, ਠੀਕ ਹੈ।
ਨਹੀਂ ਨਹੀਂ, ਉਹ ਫਿਰ ਮੁੜ ਕੇ ਉਹੀ ਗੱਲ ਆ ਵੀ ਬਾਹਲਾ ਨਹੀਂ ਪੁੱਛਣਾ।
ਹਾਂ, ਬਾਹਲਾ ਨਹੀਂ ਪੁੱਛਣਾ, ਕਿਉਂਕਿ ਬੰਦੇ ਨੇ ਮੇਰਾ ਬਾਹਲਾ ਮੂੰਹ ਬੰਨ ਕੇ ਦਿੱਤਾ ਸੀ, ਕਹਿੰਦਾ ਬਾਈ ਸਹੁੰ ਪਾ ਕੇ ਫੇਰ ਦਿੱਤਾ ਸੀ, ਕਹਿੰਦਾ ਪੈਸੇ 50,000 ਮਾਰੇ 42,000 ਜੋੜਾ ਲਿਆ ਸੀ ਮੈਂ ਉਦੋਂ। ਤੇ ਮੈਂ ਉਹਦੇ ਕਬੂਤਰਾਂ ਦਾ ਪਤਾ ਸੀ ਮੈਨੂੰ, ਅੜੇ ਫਸੇ, ਬਸ ਉਹਨੂੰ ਪੈਸੇ ਲੋੜ ਸੀ, ਮੈਨੂੰ ਲੈਣਾ ਪੈ ਗਿਆ।
ਸਹੀ ਹੈ। ਹੁਣ ਛੱਡੋ ਫਿਰ ਇਹਨੂੰ, ਲਿਆਓ ਵੀਰੇ ਅਗਲਾ ਫਿਰ।
ਇਹ ਬਾਰੇ ਪੁੱਛਣੇ ਜੀ।
ਆਹ ਉਹ ਚਿੱਟੀਆਂ ਵਾਲੇ ਕਬੂਤਰ ਬਾਈ, ਸਾਵੇਂ ਵੱਡੇ ਦੇ ਪੁੱਤ ਜਿਹੜੇ ਵੱਡਾ ਮੁਖਤਿਆਰ ਵਾਲੇ ਸਾਵੇਂ ਆ, ਉਹ ਕਬੂਤਰ ਆ ਬਾਈ ਇਹ।
ਓਕੇ।
ਜਮਾ ਸਾਵੇਂ ਉਹ।
ਮੁਖਤਿਆਰ ਬੇਗੇ ਵਾਲੇ ਵੀਰੇ ਬਹੁਤ ਸੁਪਰਸਟਾਰ ਪਲੇਅਰ ਸੀ, ਪੁਰਾਣਾ ਪਲੇਅਰ ਸੀ।
ਹਾਂ ਹਾਂ,
ਠੀਕ ਹੈ, ਉਹ ਕਬੂਤਰਾਂ ਜੋ ਹੈ ਮੁਖਤਿਆਰ ਬੇਗੇ ਵਾਲਾ,
ਸਾਵੇਂ ਬਾਈ ਉਹਦੇ ਗਾਂਹ ਪੋਤੇ ਆ ਵੱਡੇ ਕਬੂਤਰ ਦੇ।
ਮਤਲਬ ਵੱਡੇ ਜੋੜਿਆਂ ਦੇ ਨੇ ਇਹ।
ਹਾਂ, ਇਹਦਾ ਤਾਂ ਬੱਚਾ ਬੇਸਾ ਛੁੱਟਿਆ ਨਹੀਂ ਬਾਈ।
ਸਹੀ ਹੈ।
ਇਹਦਾ ਰਿਜ਼ਲਟ ਆਪਾਂ ਨੂੰ ਪਤਾ ਨਹੀਂ ਕਿਉਂਕਿ ਛੱਡ ਕੇ ਨਹੀਂ ਦੇਖਿਆ ਇਹਦਾ ਕੋਈ, ਕਿਉਂਕਿ ਨਹੀਂ ਇਹ ਤਾਂ ਵੱਡਾ ਅਲੱਗ ਸੀ ਬਾਈ, ਕੱਢੇ ਜੀ ਬਾਹਰ ਖੁੱਡੇ ਚ ਕਦੇ।
ਆਪ ਹੀ ਨਹੀਂ ਛੱਡਿਆ। ਅੱਛਾ,
ਇਹਦਾ ਅਲੱਗ ਕਬੂਤਰ ਜਿਹੜੇ ਪਿਓਰ ਬਰੀਡਿੰਗ ਵਾਸਤੇ ਰੱਖੇ ਵੇ ਉਹ ਕਬੂਤਰ ਹੈ।
ਸਹੀ ਹੈ ਵੀਰੇ,
ਇਹਦਾ ਜਮਾ ਉਹੀ ਰੱਖੇ ਵੇ ਸਾਵੇਂ ਕਬੂਤਰ ਹੈ।
ਬਿਲਕੁਲ ਬਿਲਕੁਲ। ਚਲੋ
ਇਹਦੀ ਬਲੱਡ ਲਾਈਨ ਦੇਖੀ ਐ ਐਤਕੀ ਆ, ਬਹੁਤ ਚੰਗੇ ਉੱਡੇ ਇਹਦੇ।
ਠੀਕ, ਇਹ ਵੀ ਪੱਕਿਆ ਵਾ ਨਾ
ਇਹ ਬਿੰਗਾ ਹੋ ਗਿਆ ਕਬੂਤਰ ਐਤਕੀ। ਹਾਂ ਬਈ ਪੱਕਿਆ ਵਾ, ਐਤਕੀ ਬਿਮਾਰੀ ਚ ਆ ਗਿਆ ਸੀਗਾ ਤੇ ਇਹਦੀ ਲਾਤ ਬਹੁਤ ਉੱਡੀ ਹੈ।
ਹੁਣ ਤਾਂ, ਪੱਕਿਆ ਵਾ ਨਾ?
ਪੱਕਿਆ ਬਈ, ਪੱਕਿਆ ਜਮਾ
ਬਸ ਠੀਕ। ਇਹ ਵੀ ਉਧਰੋਂ ਹੀ ਆ ਬੇਗੇ ਵਾਲੇ ਮੈਨੂੰ
ਬਈ। ਸਾਵੇਂ ਸਾਵੇਂ ਆਹ ਤਿੰਨੇ ਭਾਈ ਇੱਕੋ ਹੀ ਆ, ਇਹ ਥੋੜਾ ਜਿਹਾ ਫਰਕ ਹੈ ਕੋਈ ਮਾੜਾ ਮੋਟਾ ਆ ਦੇਖਣ ਚ ਆ ਜਾਂਦਾ ਕਬੂਤਰ ਦੇ, ਕੋਈ ਏਡੀ ਗੱਲ ਨਹੀਂ, ਮੈਂ ਇਹ ਚੀਜ਼ ਨੂੰ ਮੰਨਦਾ ਨਹੀਂ ਕਿ ਬਲੱਡ ਲਾਈਨ ਸਾਵੀਂ ਹੁੰਦੀ ਹੈ।
ਖੂਨ ਦੀ ਗੱਲ ਆ ਯਾਰ, ਵੱਡੇ ਚੱਕਰ ਨਾਲ ਤਾਂ ਪਹਿਲਾਂ ਵੀ ਗੱਲ ਹੋ ਗਈ ਵੀ ਵਿੱਚ ਲਾ ਕੇ
ਖੂਨ ਦੀ ਗੱਲ ਆਪਾਂ ਨੂੰ। ਹਾਂ, ਹੁਣ ਇਹ ਝੁੱਟ ਕੱਢ ਗਿਆ ਬਾਈ, ਦੂਜੇ ਨੂੰ ਜੱਟੇ ਆ, ਉਹ ਪਤਲੇ ਸਰੀਰ ਦਾ ਆ, ਇੱਕ ਹੋਰ ਸਾਹਮਣੇ ਤੁਹਾਨੂੰ ਪੁੱਤ ਉਹ ਪੂਰੇ ਡਬਲ ਦਾ ਹੈ, ਸਾਵੇਂ ਜਮਾ ਜਮਾ ਸਾਵੇਂ ਉਹ।
ਓਕੇ, ਬਿਲਕੁਲ ਬਾਈ। ਲਿਆ ਵੀਰੇ ਅਗਲਾ ਦਿਖਾ।
ਹਾਂ ਬਾਈ, ਇਹ ਸਾਵੇਂ ਉਹ ਭਾਈ ਹੁਣ ਬਾਹਲਾ ਸਰੀਰ ਦਾ ਵੱਡਾ, 14 ਫਾਰਾ ਬੂਸ ਚੜੇ, ਪੱਲੇ ਪੁੱਲੇ ਵਾਲਾ ਬਾਹਲਾ ਡਬਲ ਆ, ਦੂਜੇ ਏਡੇ ਦੇ ਪੱਲਿਆਂ ਦੇ ਹੈ ਨਹੀਂਗੇ।
ਇਹ 14 ਪੱਲੇ ਬਾਹਰ ਨੇ।
ਹਾਂ ਬਈ 14 ਬੂਸ, ਇਹ 14 ਕਰਦੇ ਆ ਬਾਈ ਮੁਖਤਿਆਰ ਵਾਲੇ, 13 ਨਾਰਮਲ ਹੀ ਮਿਲ ਜਾਂਦੇ ਆ।
ਹੁਣ ਇਹ ਜਾਂਟੇ ਵਾਲੀ ਕਰਦੇ ਆ ਇਕੱਲੇ।
ਨਹੀਂ ਨਹੀਂ ਬਾਈ, ਇਹ ਚਿੱਟੀਆਂ ਵਾਲੇ ਇਹ ਅਸਲ ਮੇਂ ਨਾ ਬਾਈ ਮੁਖਤਿਆਰ ਹਜ਼ਾਰ ਵਾਲਾ ਉਹੀ ਬਲੱਡ ਲਾਈਨ ਆ ਜਾਂਦੀ ਹੈ ਘੁੰਮ ਫਿਰ ਕੇ।
ਓਕੇ।
ਹਾਂ, ਵੱਡਾ ਕਬੂਤਰ ਜਿਹੜਾ ਮੇਨ ਆਪਣੇ ਕੋਲ ਵੱਡਾ ਬੇਗਿਓਂ ਆਇਆ ਸੀ, ਨਹੀਂ ਜਿਹੜਾ ਬੇਗਿਓਂ ਆਇਆ ਸੀ ਇਹਦਾ ਦਾਦਾ ਮੁੱਢੋਂ ਇਹੋ ਜਿਹਾ ਸੀ ਬਾਈ, ਜਮਾ ਸਾਵਾ ਜਮਾ ਡਿੱਟੋ ਇਹੋ ਜਿਹਾ ਸੀ।
ਯਾਰ ਹਾਂ, ਅੱਛਾ, ਓਕੇ, ਸਹੀ ਆ।
ਹੁਣ ਤਾਂ ਉਹ ਇਹਦੀ ਆਪ ਦੀ ਬਹੁਤ ਉਮਰ ਹੋਣ ਲੱਗ ਗਈ।
ਹੁਣ ਇਹ ਵੱਡਿਆਂ ਦਾ ਪੋਤਾ ਹੈ।
ਹਾਂ, ਵੱਡੇ ਦਾ ਪੋਤਾ। ਇਹਦੀ ਬੱਠੇ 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 ਬਹੁਤ ਬੈਠੇ ਆ ਮੇਰੇ ਕੋਲ, ਮੈਂ ਰੱਖ ਲਏ। ਹੁਣ ਮੈਂ ਤੁਹਾਨੂੰ ਇੰਨੀ ਵੀਡੀਓ ਤੇ ਕਿੰਨੇ ਕੁ ਦਿਖਾਈ ਜਾਵਾਂ, ਆਪਾਂ ਗਿਣਵੇਂ ਜੇ ਕਬੂਤਰ ਦਿਖਾਉਣੇ ਹੁੰਦੇ ਆ ਫਿਰ ਬਾਹਲੇ ਟਾਈਮ ਫਿਰ ਤੁਹਾਨੂੰ ਪਤਾ ਹੀ ਹੈ।
ਪਤਾ ਨਹੀਂ ਕੰਮ ਬਿਲਕੁਲ ਬਿਲਕੁਲ। ਲਿਆਓ ਜੀ ਅਗਲਾ।
ਬਸ ਕੋਈ ਨਾ। ਆ ਮੇਰਾ ਬਾਈ ਵੱਡਾ ਕਾਂਤਾ ਵਾਲਾ, ਇਹ ਕਬੂਤਰ ਦੀ ਬਲੱਡ ਲਾਈਨ ਪਾਈ ਹੈ ਜਿਆਦੇ ਖੁੱਡੇ। ਹੁਣ ਇਹਦੇ ਐਤਕੀ ਬੱਚੇ ਨਹੀਂ ਬਣੇ ਆਂਡਿਆਂ 'ਚ ਤੇ ਇਹ ਟੀਕੇ ਟੂਕੇ ਲਾਏ ਇਹਦੇ ਹੁਣ ਬੱਚੇ ਐਤਕੀ ਪਹਿਲੇ ਲਾ ਕੇ ਆਂਦੇ ਬਾਈ, ਬੱਚੇ ਨਹੀਂ ਬਣੀ ਜਾਂਦੇ ਇਹਦੇ।
ਬੱਚੇ ਕੱਢ ਗਏ।
ਸਾਰੀ ਬਲੱਡ ਲਾਈਨ ਇਹਦੀ ਪਾਈ ਹੈ ਬਾਈ ਖੁੱਡੇ 'ਚ, ਮੈਂ ਜਿੰਨੀ ਬਲੱਡ ਲਾਈਨ ਪਾਈ ਹੈ ਜਿਆਦੇ ਚਿੱਟੀਆਂ ਵਾਲੇ 'ਚ ਵੀ Cheene ਜਿਹੜੇ ਹੁਣ ਕਬੂਤਰ ਰੁਕੇ ਆ ਮੇਰੇ, ਆਹ ਕਬੂਤਰ ਹੀ ਲਾ ਕੇ ਰੁਕਿਆ ਬਾਈ। ਇਹ ਆਪ ਚਾਰ ਛੁੱਟਿਆ ਮੈਂ, ਦੋ ਜਿੱਤਿਆ ਦੋ ਹਰਿਆ ਮੈਂ।
ਕੋਈ ਹੱਲ ਕੱਢਿਆ ਦਾ ਵੀ ਕੱਚੇ ਕਤਲ ਹੈ?
ਬਈ ਉਮਰ ਦੇ ਹਿਸਾਬ ਨਾਲ ਹੀ ਹੋ ਗਿਆ, ਉਮਰ ਵਾ ਕਾਫੀ ਹੋ ਗਈ ਇਹਦੀ ਹੋਊਗੀ ਮਾਲਾ ਬਾਈ ਯਾਰ 11 ਗੁਰਾਂ ਦੇ ਘਰ 'ਚ।
ਕਿੰਨੀ ਉਮਰ ਹੈ ਜੀ? ਇੰਨੇ ਕਿਤੇ ਵੀ ਕੱਚੇ ਲਾਉਣ ਲੱਗੇ
ਬਾਈ ਯਾਰ ਕਸਮ ਇਹ ਨਾ ਗਲਤੀ, ਮੇਰੇ ਕੋਲ ਟਾਈਮ ਹੁੰਦਾ ਕਬੂਤਰ ਸਾਹਮਣੇ ਖਾਤਰ। ਮੈਂ ਚੰਡੀਗੜ੍ਹ ਦਾ ਕਹਿੰਦਾ ਬਿਜਲੀ 5 ਸਾਲ, ਉਦੋਂ ਕਬੂਤਰ ਦਾ ਸੇਵਾ ਨਹੀਂ ਹੋਈ। ਇਹ ਤਾਂ ਹੋ ਜੂ ਬਾਈ ਹੱਲ ਲਾ ਜੂਗਾ, ਇਹ ਤਾਂ ਕੋਈ ਹਜੇ ਉਮਰ ਛੋਟੀ ਹੈ, ਲਾ ਲਾਵੇ।
ਹੋ ਜੂ ਹੱਲ ਇਹਦਾ ਇੰਨੀ ਉਮਰ ਵੀ ਨਹੀਂ ਹੈਗੀ ਵੀ ਆਂਡੇ ਨਾਲ ਲਾ ਦੋ।
ਤੇ ਐਤਕੀ ਇਹਦੀ ਔਲਾਦ ਬਹੁਤ ਉੱਡੀ ਆ ਬਾਈ। ਇਹਦਾ ਜਿਹੜਾ ਕਿੰਗਰਾ ਦਾ ਸੀ ਇਹਨਾਂ ਚੋਂ ਬਣਿਆ ਸੀ ਬਾਈ, ਨਿੱਕੇ ਨਿੱਕੇ ਪਿੰਡਾਂ 'ਚ ਬਸ ਠੀਕ।
ਚਲੋ ਚਲੋ, ਬਹੁਤ ਧੰਨਵਾਦ ਵੀਰੇ ਸਾਰਿਆਂ ਦਾ। ਬਾਈ ਰਾਹ ਵਾਲਾ ਕਹਿੰਦਾ ਵੀ, ਬਾਈ ਜਸ਼ਨ ਵਾਲਾ ਕਹਿੰਦਾ ਵੀ, ਸਾਰੇ ਭਰਾਵਾਂ ਦਾ ਜਿਹੜੇ ਇੱਥੇ ਪਹੁੰਚੇ ਨੇ, ਸਾਰਿਆਂ ਨੂੰ ਧੰਨਵਾਦ। ਤੇ ਬਾਕੀ ਲਾਈਕ ਸ਼ੇਅਰ ਕਮੈਂਟ ਕਰਕੇ ਲਾ ਦਿਓ ਦੋਸਤੋ ਵੀਡੀਓ। ਓਕੇ ਬਾਈ, thank you.